ਇੰਨੀ ਗਿਰੀਆਂ ਹੋਈਆਂ ਗੱਲਾਂ ਕਰਨੀਆਂ, ਸਾਡਾ ਸੱਭਿਅਕ ਸਮਾਜ ਇਹੋ ਜਿਹੀਆਂ ਗੱਲਾਂ ਬਿਲਕੁਲ ਬਰਦਾਸ਼ਤ ਨਹੀਂ ਕਰੇਗਾ। ਮਾਨਯੋਗ ਪ੍ਰਧਾਨ ਮੰਤਰੀ ਜੀ ਵੱਲੋਂ ਵੀ ਇਹਨਾਂ ਨੂੰ ਸਨਮਾਨ ਦਿੱਤਾ ਗਿਆ। ਸੱਭਿਅਕ ਸਮਾਜ ਵਿੱਚ ਇਹੋ ਜਿਹੇ ਬੰਦੇ ਦੀ ਮਾਫੀ ਹੈ ਹੀ ਨਹੀਂ। ਪਰਿਵਾਰ ਦੇ ਵਿੱਚ ਨਾ ਬਹਿਣਯੋਗ ਤੇ ਨਾ ਸਹਿਣਯੋਗ ਗੱਲਾਂ ਕੀਤੀਆਂ ਗਈਆਂ। ਇਹੋ ਜਿਹੇ ਸਨਾਤਨੀ ਜਿਹੜੇ ਸਾਡੇ ਦੇਸ਼ ਨੂੰ ਨਹੀਂ ਚਾਹੀਦੇ। ਉਹ ਜਿਹੜੇ ਲੜਕੀ ਉੱਥੇ ਬੈਠੀ ਸੀ, ਜੋ ਉਹਨੇ ਸ਼ਬਦ ਯੂਜ਼ ਕੀਤੇ, ਉਹ ਤੇ ਮੈਂ ਤੁਹਾਨੂੰ ਦੱਸ ਹੀ ਨਹੀਂ ਸਕਦਾ।
ਸੋਸ਼ਲ ਮੀਡੀਆ ਇਨਫਲੂਐਂਸਰ ranveerallahbadia ਵੱਲੋਂ ਇੱਕ ਸ਼ੋਅ ਦੇ ਵਿੱਚ ਇੱਕ ਵਿਵਾਦਿਤ ਬਿਆਨ ਦਿੱਤਾ ਗਿਆ, ਜਿਸ ਨੂੰ ਲੈ ਕੇ ਪੂਰੇ ਦੇਸ਼ ਦੇ ਵਿੱਚ ਇਸ ਵੇਲੇ ਚਰਚਾ ਦਾ ਦੌਰ ਜਾਰੀ ਹੈ ਔਰ ਰਣਵੀਰ ਅਲਾਹਾਬਾਦੀਆ ਦਾ ਵਿਰੋਧ ਵੀ ਕੀਤਾ ਜਾ ਰਿਹਾ ਹੈ। ਪਰ ਉਹ ਸ਼ਖਸ ਜੋ ਕਿ ਕਿਸੇ ਵੇਲੇ ਸਨਾਤਨ ਧਰਮ ਦਾ ਪ੍ਰਚਾਰ ਕਰ ਰਿਹਾ ਸੀ, ਸਨਾਤਨ ਦੀਆਂ ਗੱਲਾਂ ਕਰਦਾ ਸੀ, ਵੱਡੇ ਵੱਡੇ ਲੀਡਰਸ, ਵੱਡੇ ਵੱਡੇ ਸੈਲੀਬ੍ਰਿਟੀਜ਼ ਦੇ ਨਾਲ ਇਸ ਤਰ੍ਹਾਂ ਦੀ ਚਰਚਾ ਕਰਦਾ ਸੀ, ਪਰ ਅੱਜ ਉਸ ਵੱਲੋਂ ਆਪਣੇ ਹੀ ਮਾਪੇ ਪ੍ਰਤੀ ਇਸ ਤਰ੍ਹਾਂ ਦਾ ਬਿਆਨ ਦਿੱਤੇ ਜਾਣਾ ਸ਼ਰਮਸਾਰ ਹੈ। ਤੇ ਸਾਡੇ ਨਾਲ ਵਿਕਰਮ ਝਬਾਲ ਮੌਜੂਦ ਨੇ, ਜੋ ਕਿ ਅਕਸਰ ਚਰਚਾ ਕਰਦੇ ਨੇ ਔਰ ਗੱਲਬਾਤ ਅੱਜ ਅਸੀਂ ਉਹਨਾਂ ਨਾਲ ਕਰਾਂਗੇ। ਸਰ, ਕਿਸ ਤਰ੍ਹਾਂ ਦੇਖਦੇ ਹੋ ਇਸ ਬਿਆਨ ਨੂੰ ਕਿ ਜੋ ਜਿਸ ਤਰੀਕੇ ਦਾ ਬਿਆਨ ਦਿੱਤਾ ਗਿਆ, ਠੀਕ ਹੈ ਕਾਮੇਡੀ ਕਰਨ ਦੇ ਹੋਰ ਬੜੇ ਤਰੀਕੇ ਨੇ, ਪਰ ਇਸ ਤਰ੍ਹਾਂ ਦੀ ਕਾਮੇਡੀ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ ਸੁਮਿਤ ਜੀ, ਜਿਹੜਾ ਰਣਵੀਰ ਅਲਾਹਬਾਦੀਆ ਹੈ, ਇੰਸਟਾਗ੍ਰਾਮ ਉੱਤੇ ਤਿੰਨ ਮਿਲੀਅਨ ਪਲੱਸ ਫੋਲੋਅਰ, YouTube ਉੱਤੇ ਦਸ ਮਿਲੀਅਨ ਪਲੱਸ ਫੋਲੋਅਰ, ਸਨਾਤਨ ਧਰਮ ਦੀਆਂ ਗੱਲਾਂ ਕਰਦੇ ਨੇ, ਸਪਿਰਚੁਅਲਿਟੀ ਦੀਆਂ ਗੱਲਾਂ ਕਰਦੇ ਨੇ, ਲੇਕਿਨ ਇੱਕ ਇੰਡੀਆ ਗੋਟ ਲੇਟੈਂਟ ਜਿਹੜਾ ਸ਼ੋਅ ਹੈ ਉੱਥੇ ਇੰਨੀ ਬੇਸ਼ਰਮ ਇਹ ਗੱਲਾਂ ਕਰਦੇ ਨੇ। ਮੈਂ ਸਮਝਦਾ ਕਿ ਸਾਡਾ ਜਿਹੜਾ ਸੱਭਿਅਕ ਸਮਾਜ ਹੈ ਉੱਥੇ ਇਹੋ ਜਿਹੇ ਬੰਦਿਆਂ ਦੀ ਕੋਈ ਜਗ੍ਹਾ ਨਹੀਂ ਹੈਗੀ। ਐਂਡ ਜੋ ਉਹਨਾਂ ਨੇ ਗੱਲਾਂ ਕੀਤੀਆਂ, ਇੱਕ ਪਰਿਵਾਰ ਬਾਰੇ ਗੱਲਾਂ ਕਰਨੀਆਂ ਐਂਡ ਇਹੋ ਜਿਹੀਆਂ ਬੇਸ਼ਰਮ ਗੱਲਾਂ ਕਰਨੀਆਂ, ਇੰਨੀ ਵਲਗੈਰਿਟੀ ਜਿਹੜੀ ਉਹਨਾਂ ਨੇ ਉੱਥੇ ਯੂਜ਼ ਕੀਤੀ ਹੈ, ਜਿਹੜਾ ਸਾਡਾ ਯੂਥ ਹੈ ਕੀ ਦਿਸ਼ਾ ਨੂੰ ਦੇ ਰਹੇ ਨੇ। ਲੱਖਾਂ ਯੂਥ ਇਹਨਾਂ ਨੂੰ ਫੋਲੋ ਕਰਦੇ ਨੇ। ਐਂਡ ਵੇਖੋ ਤੁਸੀਂ ਉਹਨਾਂ ਦੇ ਜਿਹੜਾ ਪੋਡਕਾਸਟ ਹੈ, ਵੱਡੇ ਵੱਡੇ ਪੋਲੀਟੀਸ਼ੀਅਨ, ਹੋਰ ਜਿਹੜੇ ਹੋਰ ਲੋਕ ਨੇ ਜਿਹੜੇ ਸਮਾਜ ਦੇ ਨਾਲ ਜੁੜੇ ਨੇ ਜਾਂ ਕਿਸੇ ਧਰਮ ਦੇ ਨਾਲ ਜੁੜੇ ਨੇ, ਉਹ ਵੀ ਉੱਥੇ ਆਉਂਦੇ ਨੇ, ਲੇਕਿਨ ਇਹੋ ਜਿਹੇ ਇੱਕ ਸੁਲਝੇ ਬੰਦੇ ਵੱਲੋਂ ਇੰਨੀ ਗਿਰੀਆਂ ਹੋਈਆਂ ਗੱਲਾਂ ਕਰਨੀਆਂ, ਸਾਡਾ ਸੱਭਿਅਕ ਸਮਾਜ ਇਹੋ ਜਿਹੀਆਂ ਗੱਲਾਂ ਬਿਲਕੁਲ ਬਰਦਾਸ਼ਤ ਨਹੀਂ ਕਰੇਗਾ। ਇਹਨਾਂ ਦਾ ਮੈਂ ਸਮਝਦਾ ਕਿ YouTube ਜਿਹੜਾ ਚੈਨਲ ਹੈ ਉਹਨੂੰ ਵੀ ਬੈਨ ਕਰ ਦਿੱਤਾ ਚਾਹੀਦਾ।
ਪਰ ਸਰ, ਜਿਸ ਤਰੀਕੇ ਨਾਲ ਉੱਥੇ ਹਾਸਾ ਮਜ਼ਾਕ ਕੀਤਾ ਗਿਆ, ਇੱਕ ਤਾਂ ਹੁੰਦਾ ਕਿ ਗਲਤੀ ਨਾਲ ਮੂੰਹੋਂ ਬੋਲਿਆ ਜਾਣਾ ਔਰ ਉਸ ਤੋਂ ਬਾਅਦ ਉਹਦੇ ਤੇ ਚਰਚਾ ਕਰਨੀ, ਇਹਦਾ ਮਤਲਬ ਇਹ ਸਾਰਾ ਵੈਲ ਪਲਾਨਡ ਸੀਗਾ।
ਦੇਖੋ, ਬਿਲਕੁਲ ਪਲੈਨਡ ਹੈ। ਤੁਸੀਂ ਇੱਕ ਮੈਂ ਤੁਹਾਨੂੰ ਚੀਜ਼ ਦੱਸਦਾ ਕਿ ਜਿਹੜਾ ਇਹ ਪ੍ਰੋਗਰਾਮ ਹੈ ਇਹ ਬੇਸ਼ਰਮੀ ਦੀਆਂ ਸਾਰੀਆਂ ਹੱਦਾਂ ਟੱਪ ਗਿਆ। ਇਹ ਕੋਈ ਪ੍ਰੋਗਰਾਮ ਜਿਹੜਾ ਹਸਾਉਣ ਵਾਲਾ ਜਾਂ ਦੂਸਰਾ ਪ੍ਰੋਗਰਾਮ ਨਹੀਂ ਹੈ। ਇਹ ਸਭ ਤੋਂ ਮੈਂ ਸਮਝਦਾ ਕਿ ਹੁਣ ਤੱਕ ਜਿੰਨੇ ਵੀ ਵੇਖੋ, ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਓ ਟੀ ਟੀ ਪਲੇਟਫਾਰਮ ਦਾ ਜ਼ਮਾਨਾ ਹੈ, ਪਹਿਲਾਂ ਵੀ ਬਹੁਤ ਸਾਰੇ ਜਿਹੜੀਆਂ ਇਹੋ ਜਿਹੀਆਂ ਚੀਜ਼ਾਂ, ਲੇਕਿਨ ਇਹ ਸਭ ਤੋਂ ਮੈਂ ਸਮਝਦਾ ਕਿ ਹੱਦਾਂ ਟੱਪਣ ਵਾਲਾ ਪ੍ਰੋਗਰਾਮ ਹੈ। ਐਂਡ ਮੈਂ ਤੁਹਾਨੂੰ ਉਹਦੇ ਵਿੱਚ ਇੱਕ ਚੀਜ਼ ਬਹੁਤ ਜ਼ਰੂਰੀ ਦੱਸਾਂ ਕਿ ਇਹਦੇ ਵਿੱਚ ਗੇਮਰਸ ਵੀ ਆਏ ਨੇ।
ਜੀ
ਛੋਟੇ ਛੋਟੇ ਬੱਚੇ ਉਹ ਗੇਮਰਸ ਨੂੰ YouTube ਦੇ ਉੱਤੇ ਫੋਲੋ ਕਰਦੇ ਨੇ ਐਂਡ ਉਹ ਵੀ ਉਹਦੇ ਵਿੱਚ ਆ ਕੇ ਅਸੱਭਿਅਕ ਗੱਲਾਂ ਕਰਦੇ ਨੇ। ਮੈਂ ਸਮਝਦਾ ਕਿ ਸਮਾਜ ਨੂੰ ਇਹ ਕਿਹੜੇ ਦਿਸ਼ਾ ਵੱਲ ਲੈ ਕੇ ਜਾਣਾ ਚਾਹੁੰਦੇ ਨੇ, ਇਹਦੇ ਬਾਰੇ ਸਾਨੂੰ ਵੀ ਸੋਚਣਾ ਚਾਹੀਦਾ ਕਿ ਇੰਨੇ ਮਿਲੀਅਨ ਫੋਲੋਅਰ ਹੋਣ ਤੋਂ ਬਾਅਦ ਅਸੀਂ ਇਹੋ ਜਿਹੀਆਂ ਗੱਲਾਂ ਕਰਕੇ ਬਾਅਦ ਚੋਂ ਇੱਕ ਮਾਫੀ ਮੰਗ ਲਈਏ, ਕਿ ਜਿਹੜਾ ਉਹ ਗੱਲਾਂ ਸਾਰੀਆਂ ਉਹਦੇ ਨਾਲ ਦਰੁਸਤ ਹੋ ਜਾਣਗੀਆਂ? ਬਿਲਕੁਲ ਨਹੀਂ ਹੋਣਗੀਆਂ।
ਅੱਛਾ, ਪਾਕਿਸਤਾਨ ਦੇ ਮੀਡੀਆ ਤੱਕ ਵੀ ਇਸ ਦੀ ਚਰਚਾ ਕੀਤੀ ਜਾ ਰਹੀ, ਕਿਉਂਕਿ ਜਿਸ ਜਿਹੜੀ ਗੱਲ ਉਹਨਾਂ ਨੇ ਕੀਤੀ ਹੈ ਉਹ ਇਕੱਲੇ ਇੱਕ ਧਰਮ ਵਾਸਤੇ ਜਾਂ ਇੱਕ ਹਿੰਦੂ ਕਮਿਊਨਿਟੀ ਵਾਸਤੇ ਨਹੀਂ ਹੁੰਦੀ, ਉਹ ਸਾਰੀ ਦੁਨੀਆ ਵਾਸਤੇ ਹੁੰਦੀ ਹੈ। ਕੀ ਸਮਝਦੇ ਹੋ ਕਿ ਪੂਰੀ ਦੁਨੀਆ ਸ਼ਰਮਸਾਰ ਕੀਤੀ?
ਦੇਖੋ, ਹੁਣ ਦੇ ਸਮੇਂ ਦੇ ਵਿੱਚ ਜਦੋਂ ਪੂਰੀ ਦੁਨੀਆ ਦੇ ਵਿੱਚ ਭਾਰਤ ਦੇ ਵਿੱਚ ਇੱਕ ਮਹਾਕੁੰਭ ਦੇ ਬਾਰੇ ਗੱਲਾਂ ਚੱਲ ਰਹੀਆਂ ਨੇ ਕਿ ਇੰਨੇ ਕਰੋੜ ਜਿਹੜੇ ਫੋਲੋਅਰਸ ਉੱਥੇ ਜਾ ਰਹੇ ਨੇ, ਐਂਡ ਅਸੀਂ ਇਹਨਾਂ ਨੇ ਆਪਣੇ ਉਹਦੇ ਪੋਡਕਾਸਟ ਦੇ ਵਿੱਚ ਵੀ ਉਹਨੂੰ ਹਾਈਲਾਈਟ ਕੀਤਾ, ਤੇ ਫਿਰ ਦੁਨੀਆ ਤੇ ਜਦੋਂ ਇਹੋ ਜਿਹੀਆਂ ਗੱਲਾਂ ਕਰਨ ਵਾਲੇ ਬੇਸ਼ਰਮ ਗੱਲਾਂ ਕਰਨਗੇ, ਫਿਰ ਉਹ ਵੀ ਕਿਤੇ ਨਾ ਕਿਤੇ ਭਾਰਤ ਦਾ ਮਜ਼ਾਕ ਤੇ ਬਣਾਉਣਗੇ ਹੀ। ਐਂਡ ਸਭ ਤੋਂ ਵੱਡੀ ਗੱਲ ਹੈ ਕਿ ਇਹ ਕੋਈ ਆਮ ਇਨਫਲੂਐਂਸਰ ਜਾਂ ਪੋਡਕਾਸਟ ਕਰਨ ਵਾਲਾ ਨਹੀਂ ਹੈ, ਸਾਡੇ ਮਾਣਯੋਗ ਪ੍ਰਧਾਨ ਮੰਤਰੀ ਜੀ ਵੱਲੋਂ ਵੀ ਇਹਨਾਂ ਨੂੰ ਸਨਮਾਨ ਦਿੱਤਾ ਗਿਆ। ਐਂਡ ਜੇ ਉਸ ਤੋਂ ਬਾਅਦ ਵੀ ਤੁਸੀਂ ਇਹੋ ਜਿਹੀਆਂ ਗੱਲਾਂ ਕਰੋਗੇ ਤੇ ਫਿਰ ਦੁਨੀਆ ਤੇ ਇਹ ਚੀਜ਼ਾਂ ਨੋਟ ਕਰੇਗੀ ਹੀ ਉਹਦੇ ਵਿੱਚ।
ਮਾਫੀ ਬਰਦਾਸ਼ਤ ਹੈ?
ਬਿਲਕੁਲ ਨਹੀਂ ਹੈਗੀ। ਸਾਡੇ ਸੱਭਿਅਕ ਸਮਾਜ ਵਿੱਚ ਇਹੋ ਜਿਹੇ ਬੰਦੇ ਦੀ ਮਾਫੀ ਹੈ ਹੀ ਨਹੀਂ। ਜੇ ਅੱਜ ਤੁਸੀਂ ਇਹਨੂੰ ਮਾਫ ਕਰ ਦੋਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੀਆਂ ਗਲਤੀਆਂ ਹੋਰ ਵੀ ਕਰਨਗੇ। ਮੈਂ ਸਮਝਦਾ ਇਹ ਇੱਕ ਪ੍ਰੀ ਪਲੈਨਡ ਜਿਹੜਾ ਸੀ ਉਹ ਕੰਮ ਕੀਤਾ ਗਿਆ। ਇਹ ਜਿਹੜਾ ਸਾਡਾ ਯੂਥ ਆ ਉਹਨੂੰ ਗਲਤ ਦਿਸ਼ਾ ਵੱਲ ਤੋਰਨ, ਐਂਡ ਜੋ ਅਸੀਂ ਪਰਿਵਾਰ ਦੇ ਵਿੱਚ ਨਾ ਬਹਿਣਯੋਗ ਤੇ ਨਾ ਸਹਿਣਯੋਗ ਗੱਲਾਂ ਕੀਤੀਆਂ ਗਈਆਂ, ਬਿਲਕੁਲ ਮਾਫੀ ਜਿਹੜੀ ਉਹ ਬਰਦਾਸ਼ਤ ਨਹੀਂ ਹੈਗੀ।
ਅੱਛਾ, ਇੱਕ ਪਬਲਿਕ ਫਿਗਰ ਕੋਈ ਵੀ ਹੁੰਦਾ, ਚਾਹੇ ਪੋਲੀਟੀਸ਼ੀਅਨ ਹੋਵੇ, ਸੈਲੀਬ੍ਰਿਟੀ ਹੋਵੇ, ਉਸ ਦੀ ਇੱਕ ਮਰਿਆਦਾ ਹੁੰਦੀ ਹੈ। ਇਹ ਵੀ ਇੱਕ ਪਬਲਿਕ ਫਿਗਰ ਹੈ। ਅਗਰ ਰਣਵੀਰ ਅਲਾਹਾਬਾਦੀਆ ਦੀ ਗੱਲ ਕਰੀਏ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਉਹਦੇ ਇੰਨੇ ਫਾਲੋਅਰਸ ਨੇ, ਪਬਲਿਕ ਫਿਗਰ ਹੈ, ਤਾਂ ਪਬਲਿਕ ਫਿਗਰ ਨੂੰ ਆਪਣੀ ਇਮੇਜ ਬਰਕਰਾਰ ਰੱਖਣੀ ਚਾਹੀਦੀ ਹੈ, ਇਸ ਤਰ੍ਹਾਂ ਦੇ ਭਾਸ਼ਣਾਂ ਤੋਂ ਗੁਰੇਜ਼ ਕਰਨਾ ਚਾਹੀਦਾ, ਕਿਸੇ ਵੀ ਤਰ੍ਹਾਂ ਦੀ ਵਿਵਾਦਿਤ ਗੱਲ ਤੋਂ।
ਦੇਖੋ, ਉਹ ਇੱਕ ਐਂਟਰਪ੍ਰਨੋਰ ਆ, ਇੱਕ ਇਨਫਲੂਐਂਸਰ ਹੈ, ਯੂਟਿਊਬਰ ਆ, ਐਂਡ ਕੋਈ ਛੋਟਾ ਮੋਟਾ ਇਹ ਚੀਜ਼ਾਂ ਨਹੀਂ ਹੈਗੀਆਂ।
ਜੀ।
ਤੁਸੀਂ ਉਹਨਾਂ ਦੇ ਵਿਊਜ਼ ਦੇਖੋ, ਮਿਲੀਅਨ ਦੇ ਵਿੱਚ ਵਿਊਜ਼ ਜਾਂਦੇ ਨੇ, ਠੀਕ ਹੈ।
ਹੂੰ
ਐਂਡ ਇਸ ਤੋਂ ਬਾਅਦ ਵੀ ਇੱਕ ਪਬਲਿਕ ਫਿਗਰ ਜੋ ਰਿਨਾਊਂਡ ਪਬਲਿਕ ਫਿਗਰ ਹੈ, ਇਹੋ ਜਿਹੀ ਘਟੀਆ ਜਿਹੜੀਆਂ ਗੱਲਾਂ ਅਸੀਂ ਓਪਨ ਪਲੇਟਫਾਰਮ ਦੇ ਉੱਤੇ ਆ ਕੇ ਕਰ ਰਹੇ ਹਾਂ, ਉੱਥੇ ਜਿਹੜੇ ਬੱਚੇ ਵੀ ਉਹਨੂੰ ਦੇਖਦੇ ਨੇ। ਅੱਜ ਕੱਲ੍ਹ ਦਾ ਵੇਖੋ, ਪਹਿਲਾ ਸਮਾਂ ਹੁੰਦਾ ਸੀ ਜਦੋਂ ਕੇਬਲ ਲੱਗੀਆਂ ਹੁੰਦੀਆਂ, ਅੱਜ ਕੱਲ੍ਹ ਤੇ ਘਰਾਂ ਦੇ ਵਿੱਚ ਹਰ ਇੱਕ ਜਿਹੜਾ ਓ ਟੀ ਟੀ ਪਲੇਟਫਾਰਮ ਆ ਗਏ ਨੇ, YouTube ਚੈਨਲ ਮੋਬਾਈਲ ਦੇ ਵਿੱਚ ਆ ਗਏ ਨੇ, ਸਾਰਾ ਦਿਨ ਬੱਚੇ ਵੀ ਉਹਨੂੰ ਵੇਖਦੇ ਨੇ।
ਹਰ ਮੋਬਾਈਲ 'ਚ ਮੋਬਾਈਲ।
ਐਂਡ ਇਹੋ ਜਿਹੇ ਬੰਦਾ ਜੇ ਇਹੋ ਜਿਹੀ ਚੀਜ਼ ਕਰ ਰਿਹਾ ਤੇ ਮੈਂ ਸਮਝਦਾ ਕਿ ਇਹ ਪਲੈਨਡ ਕੀਤਾ ਗਿਆ, ਐਂਡ ਇਹਨੂੰ ਬਿਲਕੁਲ ਵੀ ਜਿਹੜਾ ਬਰਦਾਸ਼ਤ ਸਾਡਾ ਸੱਭਿਅਕ ਸਮਾਜ ਇਹਨੂੰ ਬਿਲਕੁਲ ਨਹੀਂ ਬਰਦਾਸ਼ਤ ਕਰੇਗਾ।
ਪਰ ਉਹ ਉਹ ਆਪਣੇ ਹੱਥ ਰੋਕਣਾ ਚਾਹਾਂਗਾ, ਆਪਣੇ ਆਪ ਨੂੰ ਸਨਾਤਨੀ ਕਹਿੰਦਾ ਜੀ, ਮੈਂ ਸਨਾਤਨ ਧਰਮ ਤੋਂ ਹਾਂ।
ਇਹੋ ਜਿਹੇ ਸਨਾਤਨੀ ਜਿਹੜੇ ਸਾਡੇ ਦੇਸ਼ ਨੂੰ ਨਹੀਂ ਚਾਹੀਦੇ, ਸਨਾਤਨ ਨੂੰ ਸਮਝਣ ਵਾਲੇ ਚਾਹੀਦੇ ਨੇ।
ਜੀ।
ਸਿਰਫ ਆਪਾਂ ਉੱਥੇ ਵੇਖ ਲੈਂਦੇ ਹਾਂ ਕਿ ਸਨਾਤਨੀ ਆ, ਆਪਾਂ ਰੀਲਾਂ ਵੇਖ ਲੈਂਦੇ ਹਾਂ ਕਿ ਸਨਾਤਨ ਧਰਮ ਦੇ ਉੱਤੇ ਨੇ। ਇਹੋ ਜਿਹੇ ਸਨਾਤਨੀ ਸਾਨੂੰ ਬਿਲਕੁਲ ਨਹੀਂ ਚਾਹੀਦੇ। ਸਾਨੂੰ ਉਹ ਚਾਹੀਦੇ ਨੇ ਜਿਹੜੇ ਸਮਾਜ ਨੂੰ ਇੱਕ ਚੰਗੀ ਦਿਸ਼ਾ ਦੇਣ, ਸੱਭਿਅਕ ਸਮਾਜ ਦੀ ਗੱਲ ਕਰਨ, ਜਿਹੜਾ ਦੇਸ਼ ਦਾ ਜਿਹੜਾ ਨੌਜਵਾਨ ਹੈ ਉਹਨੂੰ ਇੱਕ ਚੰਗੀ ਦਿਸ਼ਾ ਵੱਲ ਲੈ ਕੇ ਜਾਣ, ਉਹ ਆਪਣਾ ਕੋਈ ਚੰਗਾ ਕਾਰੋਬਾਰ ਕਰ ਸਕੇ, ਉਹ ਦੇਸ਼ ਲਈ ਜਾਂ ਸੱਭਿਅਕ ਸਮਾਜ ਲਈ ਕੋਈ ਕੰਮ ਕਰ ਸਕੇ।
ਪਰ ਇੱਕ ਲੜਕੀ ਵੀ ਉੱਥੇ ਬੈਠੀ ਸੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਜਿਹੜੇ ਲੜਕੀ ਉੱਥੇ ਬੈਠੀ ਸੀ, ਜੋ ਉਹਨੇ ਸ਼ਬਦ ਯੂਜ਼ ਕੀਤੇ ਉਹ ਤੇ ਮੈਂ ਤੁਹਾਨੂੰ ਦੱਸ ਹੀ ਨਹੀਂ ਸਕਦਾ।
ਬਿਲਕੁਲ ਬਿਲਕੁਲ।
ਐਂਡ ਜਿਹੜੇ ਲੋਕ ਇਸ ਤਰ੍ਹਾਂ ਦੇ ਗੱਲਾਂ ਉੱਥੇ ਕਰ ਰਹੇ ਨੇ, ਮੈਂ ਸਮਝਦਾ ਕਿ ਇਹਨਾਂ ਨੂੰ ਜਿਹੜਾ ਪੁਰਾਣਾ ਉੱਥੋਂ ਪਰਿਵਾਰ ਵੱਲੋਂ ਹੀ ਸੱਭਿਅਕ ਜਿਹੜਾ ਉਹਨਾਂ ਨੂੰ ਮਾਹੌਲ ਨਹੀਂ ਮਿਲਿਆ। ਐਂਡ ਜੇ ਉਹ ਖੁਦ ਪਰਿਵਾਰ ਦੇ ਹੁੰਦੇ ਤੇ ਉਹ ਇਹੋ ਜਿਹੀਆਂ ਗੱਲਾਂ ਬਿਲਕੁਲ ਵੀ ਇਹੋ ਜਿਹੇ ਪਲੇਟਫਾਰਮ ਤੇ ਨਾ ਕਰਦੇ।
ਸਨਾਤਨ ਨੂੰ ਵਰਤਿਆ ਗਿਆ।
ਬਿਲਕੁਲ ਵਰਤਿਆ ਗਿਆ। ਸਪਿਰਚੁਅਲਟੀਆਂ ਦੀਆਂ ਗੱਲਾਂ ਕਰਦੇ ਹਾਂ ਆਪਾਂ, ਸਨਾਤਨ ਧਰਮ ਦੀਆਂ ਗੱਲਾਂ ਕਰਦੇ ਹਾਂ, ਉਸ ਤੋਂ ਬਾਅਦ ਇਹੋ ਜਿਹੀਆਂ ਬੇਹੁਦੀਆਂ ਗੱਲਾਂ ਕਰਦੇ ਹਾਂ, ਇਹ ਬਰਦਾਸ਼ਤ ਨਹੀਂ ਹੋਏਗਾ। ਬਹੁਤ ਜਲਦ ਬਹੁਤ ਵੱਡੇ ਲੈਵਲ ਤੇ ਇਹਦੇ ਉੱਤੇ ਜਿਹੜੀ ਮੈਂ ਸਮਝਦਾ ਕਿ ਪੂਰੇ ਇੰਡੀਆ ਦੇ ਵਿੱਚ ਉਹ ਵਿਦਰੋਹ ਜਿਹੜਾ ਇਹਦਾ ਹੋਏਗਾ। ਐਂਡ ਆਉਣ ਵਾਲੇ ਸਮੇਂ ਦੇ ਵਿੱਚ ਦੇਖਿਓ ਤੁਸੀਂ, ਜੇ ਇਹੋ ਜਿਹੀ ਗਲਤੀ ਕੋਈ ਦੁਬਾਰਾ ਕਰੇਗਾ ਤੇ ਉਹ ਮਾਫ ਨਾ ਕਰਨ ਵਾਲੀ ਹੋਏਗੀ।
ਅੱਛਾ, ਪੰਜਾਬ ਦੇ ਹਿੰਦੂ ਕਿਉਂ ਚੁੱਪ ਨੇ? ਅਗਰ ਪੂਰੇ ਦੇਸ਼ ਦੀ ਗੱਲ ਕਰੀਏ, ਅਸਾਮ ਜਿੱਥੇ ਕਿ ਮੁਸਲਮਾਨਾਂ ਦੀ ਆਬਾਦੀ ਬਹੁਤ ਜ਼ਿਆਦਾ ਹੈ, ਮੁੰਬਈ ਹੈ, ਮਹਾਰਾਸ਼ਟਰ 'ਚ ਹੈ ਔਰ ਇਸ ਤੋਂ ਇਲਾਵਾ ਰਾਜਸਥਾਨ ਤੱਕ ਵਿਰੋਧ ਹੋ ਗਿਆ, ਪੰਜਾਬ ਦੇ ਹਿੰਦੂ ਕਿਉਂ ਚੁੱਪ ਨੇ?
ਦੇਖੋ, ਜਿਹੜਾ ਪੰਜਾਬ ਦਾ ਹਿੰਦੂ ਤਬਕਾ ਹੈ ਉਹ ਇੱਕ ਇਹੋ ਜਿਹਾ ਤਬਕਾ ਹੈ ਜਿਹੜਾ ਬਹੁਤ ਕੱਟੜਵਾਦਤਾ ਵੱਲ ਬਲੀਵ ਨਹੀਂ ਕਰਦਾ, ਕਿਉਂਕਿ ਅਸੀਂ ਇੱਕ ਉਹ ਜਗ੍ਹਾ ਤੇ ਰਹਿੰਦੇ ਹਾਂ ਜਿੱਥੇ ਸਾਡੇ ਲਈ ਸਭ ਧਰਮ ਬਰਾਬਰ ਨੇ।
ਜੀ। ਨਹੀਂ, ਪਰ ਪਰ ਇਹ ਤੇ ਆਪਾਂ ਤੇ ਗੱਲ ਇਸ ਕਰਕੇ ਕਰ ਰਹੇ ਹਾਂ ਕਿ ਜਿਹੜੇ ਸਨਾਤਨੀ ਕਈ ਵਾਰ ਆਪਣੇ ਨੂੰ ਬਹੁਤ ਸਾਰੀਆਂ ਗੱਲਾਂ ਕਰਦੇ ਨੇ, ਕਿਆ ਉਹਨਾਂ ਨੂੰ ਪਤਾ ਨਹੀਂ ਕਿ ਉਹ ਕੋਈ ਕਰਨਾ ਨਹੀਂ ਚਾਹੁੰਦੇ?
ਅਸ ਦੇਖੋ, ਮੈਂ ਤੁਹਾਨੂੰ ਸਭ ਤੋਂ ਵੱਡੀ ਇੱਕ ਗੱਲ ਦੱਸਾਂ ਕਿ ਸਨਾਤਨੀ ਕਹਿਣ ਨਾਲ ਸਨਾਤਨੀ ਨਹੀਂ ਬਣ ਜਾਂਦਾ, ਉਹਨੂੰ ਫੋਲੋ ਕਰਨਾ ਵੀ ਬੜਾ ਜ਼ਰੂਰੀ ਹੈ।
ਜੀ।
ਸਨਾਤਨ ਸ਼ਬਦ ਕਿੱਥੋਂ ਸ਼ੁਰੂ ਹੋਇਆ, ਅੱਧਿਆਂ ਨੂੰ ਤੇ ਇਹ ਵੀ ਨਹੀਂ ਪਤਾ ਹੋਣਾ ਕਿ ਭਗਵਦ ਗੀਤਾ ਦੇ ਵਿੱਚ ਜਦੋਂ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਨੇ ਆਪਣਾ ਅਰਜੁਨ ਨੂੰ ਕਿਹਾ ਸੀ ਕਿ ਸਨਾਤਨ ਨੂੰ ਤੂੰ ਕਰਨਾ, ਸਨਾਤਨ ਕਰਮਾ, ਕਿ ਤੇਰਾ ਕਰਮ ਹੈ ਕਿ ਤੂੰ ਜਦੋਂ ਅਰਜੁਨ ਨੇ ਆਪਣਾ ਧਨੁਸ਼ ਸੁੱਟਤਾ ਸੀ ਤੇ ਉਦੋਂ ਸ਼੍ਰੀ ਕ੍ਰਿਸ਼ਨ ਜੀ ਨੇ ਉਹਨੂੰ ਜਿਹੜਾ ਕਿਹਾ ਸੀ ਕਿ ਇਹ ਤੇਰਾ ਧਰਮ ਹੈ ਕਿ ਤੂੰ ਜਿਹੜਾ ਧਰਮ ਨਹੀਂ ਆਪਣੇ ਲੜਨਾ। ਸੋ ਅੱਧਿਆਂ ਨੂੰ ਤੇ ਸਨਾਤਨ ਧਰਮ ਬਾਰੇ ਨਹੀਂ ਹੈ, ਉਹ ਸਿਰਫ ਤੁਹਾਨੂੰ ਪਤਾ ਕਿ ਸੋਸ਼ਲ ਮੀਡੀਆ ਤੇ ਰੀਲਾਂ ਚੱਲ ਰਹੀਆਂ ਨੇ ਜੀ, ਸਨਾਤਨ ਧਰਮ ਇੱਦਾਂ, ਸਨਾਤਨ ਧਰਮ ਉੱਦਾਂ। ਉਹ ਸਨਾਤਨ ਜਿਹੜਾ ਜਿਹੜੇ ਨਕਲੀ ਸਨਾਤਨੀ ਆ ਉਹ ਤੇ ਫਿਰ ਇੱਦਾਂ ਚੁੱਪ ਹੀ ਰਹਿਣਗੇ, ਅਸਲੀ ਸਨਾਤਨੀ ਤੇ ਇਹਦੇ ਬਾਰੇ ਜ਼ਰੂਰ ਜਿਹੜਾ ਉਹ ਵਿਦਰੋਹ ਕਰਨਗੇ।
ਅੱਛਾ, ਰਣਵੀਰ ਦੀ ਮਾਫੀ ਨੂੰ ਕਿਵੇਂ ਵੇਖਦੇ ਹੋ? ਕਿਉਂਕਿ ਉਹ ਕਹਿੰਦਾ ਕਿ ਮੈਂ ਹੁਣ ਕਹਿੰਦਾ ਮੇਰੇ ਕੋਲ ਹੋਰ ਕੀ ਰਸਤਾ ਹੈਗਾ, ਮੈਂ ਤੇ ਮਾਫੀ ਮੰਗ ਸਕਦਾ, ਮੈਂ ਮਾਫੀ ਮੰਗ ਲਈ ਹੈ।
ਦੇਖੋ, ਜੇ ਗਲਤੀਆਂ ਇੰਨੀਆਂ ਵੱਡੀਆਂ ਕਰਕੇ ਆਪਾਂ ਮਾਫੀਆਂ ਮੰਗ ਕੇ ਹੀ ਛੁਟਕਾਰਾ ਕਰ ਲੈਣਾ ਤੇ ਕੱਲ੍ਹ ਨੂੰ ਜਿਹੜਾ ਅਸੀਂ ਨੌਜਵਾਨਾਂ ਨੂੰ ਕੁਝ ਵੀ ਸਹੀ ਦਿਸ਼ਾ ਵੱਲ ਨਹੀਂ ਲੈ ਕੇ ਜਾ ਸਕਦੇ। ਮਾਫੀ ਮੰਗਣ ਨਾਲ ਕਿ ਮੈਂ ਅੱਜ ਕੋਈ ਗਲਤੀ ਕਰ ਲਾ, ਕੱਲ੍ਹ ਉਹਦੀ ਮਾਫੀ ਕੋਈ ਕੋਈ ਛੋਟੀ ਚੀਜ਼ ਹੋਵੇ ਤੇ ਉਹਦੀ ਮਾਫੀ ਆ, ਜਦੋਂ ਇੰਨੇ ਵੱਡੇ ਲੈਵਲ ਦੀ ਜਦੋਂ ਬਾਈ ਸਾਲ ਦੀ ਉਮਰ ਵਿੱਚ ਉਹ ਜਿਹੜਾ ਉਹਨੇ ਆਪਣਾ YouTube channel ਸ਼ੁਰੂ ਕੀਤਾ ਹੈ, ਅੱਜ ਉਹ ਕਿਸ ਜਗ੍ਹਾ ਤੇ ਪਹੁੰਚ ਗਿਆ। ਉਸ ਤੋਂ ਬਾਅਦ ਵੀ ਇਹੋ ਜਿਹੀਆਂ ਗਲਤੀਆਂ ਦੀ ਮਾਫੀ ਨਹੀਂ ਹੈਗੀ, ਬਿਲਕੁਲ ਨਹੀਂ ਹੈਗੀ। ਐਂਡ ਸਾਡੇ ਸਮਾਜ ਵਿੱਚ ਤੇ ਇਹੋ ਜਿਹੀ ਗਲਤੀ ਦੀ ਮਾਫੀ ਨਹੀਂ ਹੈਗੀ ਉਹਦੀ।
ਪ੍ਰਧਾਨ ਮੰਤਰੀ ਨੂੰ ਉਹਦੇ ਕੋਲੋਂ ਜੋ ਅਵਾਰਡ ਦਿੱਤੇ ਵਾਪਸ ਲੈਣੇ ਚਾਹੀਦੇ?
ਦੇਖੋ, ਜੋ ਅਵਾਰਡ ਦਿੱਤਾ ਗਿਆ ਉਹ ਵਾਪਸ ਤੇ ਹੁਣ ਮੈਨੂੰ ਲੱਗਦਾ ਨਹੀਂ, ਲੇਕਿਨ ਇਹੋ ਜਿਹੇ ਬੰਦੇ ਦਾ ਸਮਾਜਿਕ ਬਾਈਕਾਟ ਜਿਹੜਾ ਉਹ ਜ਼ਰੂਰ ਹੋਣਾ ਚਾਹੀਦਾ, ਤਾਂ ਜੋ ਇਹੋ ਜਿਹੇ ਬੰਦੇ ਨੂੰ ਪਤਾ ਲੱਗੇ ਕਿ ਮੈਂ ਬੋਲਣਾ ਕੀ ਹੈ ਅੱਗੇ ਤੋਂ ਇਸ ਬਾਰੇ।
ਕੀ ਸਮਝਦੇ ਹੋ ਕਿ ਇੱਕ ਝੂਠੀ ਸ਼ੋਹਰਤ ਲੈਣ ਵਾਸਤੇ ਕੀਤਾ ਗਿਆ ਕਿ ਜਾਂ ਇੱਕ ਜਿਸ ਤਰ੍ਹਾਂ ਤੁਸੀਂ ਪਹਿਲੇ ਵੀ ਕਿਹਾ ਪ੍ਰੀ ਪਲਾਨ ਤਰੀਕੇ ਨਾਲ ਇਸ ਨੂੰ ਕੀਤਾ ਗਿਆ?
ਦੇਖੋ, YouTube ਦੇ ਉੱਤੇ ਵਿਊ ਲੈਣ ਲਈ ਤੇ ਇਹਨਾਂ ਨੇ ਜ਼ਰੂਰ ਇਹ ਚੀਜ਼ ਕੀਤੀ ਹੈ, ਕਿਉਂਕਿ ਉੱਥੇ ਹੋਰ ਵੀ ਜਿਹੜੇ ਕਲਾਕਾਰ ਸੀ, ਸੋ ਇਹਨਾਂ ਵੱਲੋਂ ਜੋ ਸਭ ਤੋਂ ਉੱਪਰ ਯੂਟਿਊਬਰ ਆਉਂਦੇ ਨੇ, ਇਹੋ ਜਿਹੀਆਂ ਗੱਲਾਂ ਬਰਦਾਸ਼ਤ ਨਹੀਂ ਹੋ ਸਕਦੀਆਂ।
ਕੀ ਹੋਰ ਵੀ ਚੀਜ਼ਾਂ ਤੇ ਡਿਸਕਸ ਕੀਤਾ ਜਾ ਸਕਦਾ?
ਬਿਲਕੁਲ ਕੀਤਾ ਜਾ ਸਕਦਾ ਸੀ। ਹੱਸਣ ਹਸਾਉਣ ਦਾ ਤੁਹਾਡਾ ਜਿਹੜਾ ਹੈਗਾ ਉੱਥੇ ਕੀਤਾ ਜਾ ਸਕਦਾ, ਲੇਕਿਨ ਇਹ ਜਿਹੜਾ ਪ੍ਰੋਗਰਾਮ ਚੱਲ ਰਿਹਾ ਹੈ ਬਹੁਤ ਦੇਰ ਤੋਂ ਅਸ਼ਲੀਲ ਜਿਹੜੀਆਂ ਚੀਜ਼ਾਂ ਉਹਦੇ ਉੱਤੇ ਹੀ ਚੱਲ ਰਿਹਾ। ਇਹਨੂੰ ਤੇ ਪਹਿਲਾਂ ਹੀ ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ ਕਿ ਇਹੋ ਜਿਹੇ ਪਲੇਟਫਾਰਮ ਤੇ ਰਣਵੀਰ ਅਲਾਹਾਬਾਦੀਆ ਨੂੰ ਜਾਣਾ ਹੀ ਨਹੀਂ ਸੀ ਚਾਹੀਦਾ। ਜੇ ਉਹ ਗਏ ਨੇ ਤੇ ਪ੍ਰੀ ਪਲਾਨਡ ਹੀ ਗਏ ਨੇ,
ਕਿਉਂਕਿ ਬਹੁਤ ਸਾਰੇ ਹਾਸੇ ਮਜ਼ਾਕ ਦੇ ਪਾਤਰ ਰਹੇ ਨੇ ਦੁਨੀਆ ਦੇ ਵਿੱਚ। ਅਗਰ ਪੰਜਾਬ ਦੀ ਗੱਲ ਕਰੀਏ, ਜਸਪਾਲ ਭੱਟੀ ਵਕਨ ਦਾ ਸ਼ਖਸ ਸੀ ਜਿਸ ਨੇ ਕਾਮੇਡੀ ਨੂੰ ਇੱਕ ਨਵੀਂ ਦਿਸ਼ਾ ਦਿੱਤੀ। ਕਾਮੇਡੀ ਉਹ ਵੀ ਕਰਦੇ ਰਹੇ, ਪਰ ਇਸ ਤਰ੍ਹਾਂ ਦੇ ਕਾਮੇਡੀ ਸ਼ੋਅ ਨੂੰ ਤੁਸੀਂ ਕਿਵੇਂ ਵੇਖਦੇ ਹੋ ਕਿ ਇੱਕ ਉਹ ਕਾਮੇਡੀਅਨ ਜਿਨ੍ਹਾਂ ਨੇ ਕੀ ਆਪਣਾ ਨਾਮ ਬਣਾਇਆ, ਮਰਨ ਤੋਂ ਬਾਅਦ ਵੀ ਉਹਨਾਂ ਦਾ ਨਾਮ ਹੈ, ਤੇ ਇੱਕ ਇਹ ਹੈ ਕਿ ਜਿਹੜੇ ਜੀਂਦੇ ਜੀ ਹੀ ਕਾਮੇਡੀ ਨੂੰ ਥੱਲੇ ਸੁੱਟ ਗਏ ਨੇ?
ਜਸਪਾਲ ਭੱਟੀ ਦੀ ਤੇ ਜੁੱਤੀ ਵਰਗੇ ਵੀ ਨਹੀਂ ਹੈਗੇ ਜੀ।
ਹੂੰ
ਉਹ ਉਹ ਕਮੇਡੀਅਨ ਸੀ ਜਿਹੜੇ ਨੌਜਵਾਨਾਂ ਨੂੰ ਕੋਈ ਦਿਸ਼ਾ ਦਿੰਦੇ ਸੀ। ਉਹ ਉਹ ਕਮੇਡੀਅਨ ਸੀ ਜਿਹੜੇ ਡਿਪਰੈਸ਼ਨ ਚੋਂ ਲੋਕਾਂ ਨੂੰ ਕੱਢ ਦਿੰਦੇ ਸੀ।
ਹੂੰ
ਤੁਸੀਂ ਅੱਜ ਵੀ ਦੇਖੋ, ਉਹਨਾਂ ਦੀਆਂ ਫਿਲਮਾਂ ਵੇਖ ਲਓ, ਉਹਨਾਂ ਦੇ ਕੋਈ ਵੀ ਪ੍ਰੋਗਰਾਮ ਦੇਖ ਲਓ, ਉਹ ਬੜੀ ਵੱਡੀ ਸ਼ਖਸੀਅਤ ਸੀ। ਹੋਰ ਵੀ ਬੜੇ ਜਿਹੜੇ ਕਮੇਡੀਅਨ ਨੇ ਜੋ ਬੜੀ ਵਧੀਆ ਕਾਮੇਡੀ ਕਰਦੇ ਨੇ, ਸਟੈਂਡ ਅਪ ਕਾਮੇਡੀ ਕਰਦੇ ਨੇ, ਲੇਕਿਨ ਇਹੋ ਜਿਹੀਆਂ ਅਸ਼ਲੀਲ ਗੱਲਾਂ ਦੇ ਨਾਲ ਜਿਹੜੀ ਕਾਮੇਡੀ ਦਾ ਕੋਈ ਲੈਣ ਦੇਣ ਨਹੀਂ ਹੈਗਾ ਉਹਦੇ ਵਿੱਚ।
ਭਗਵੰਤ ਮਾਨ ਨੇ ਵੀ ਕੀਤੀ, ਪਰ ਇੱਦਾਂ ਦੀ ਹਰਕਤ ਕਦੇ ਨਹੀਂ ਕੀਤੀ।
ਬਿਲਕੁਲ ਨਹੀਂ ਕੀਤੀ ਜੀ। ਉਹ ਤੇ ਬੜੇ ਵੱਡੇ ਚਲੋ ਹੁਣ ਰੈਂਕ ਤੇ ਪਹੁੰਚ ਗਏ ਨੇ, ਲੇਕਿਨ ਇਹੋ ਜਿਹੀ ਹਰਕਤ ਤੇ ਕੋਈ ਬੰਦਾ ਸੋਚ ਵੀ ਨਹੀਂ ਸਕਦਾ। ਬੋਲਣ ਲੱਗਿਆ ਜਦੋਂ ਤੁਸੀਂ ਬੋਲਦੇ ਹੋ, ਆਪਾਂ ਕਿਤੇ ਬੈਠੇ ਆ, ਸਾਨੂੰ ਪਤਾ ਹੈ ਕਿ ਸਾਨੂੰ ਲੱਖਾਂ ਕਰੋੜਾਂ ਲੋਕ ਵੇਖ ਰਹੇ ਨੇ, ਇਹੋ ਜਿਹੀਆਂ ਗੱਲਾਂ ਬਰਦਾਸ਼ਤ ਹੀ ਨਹੀਂ ਕਰ ਸਕਦਾ ਕੋਈ ਵੀ।
ਹੁਣ ਨੈਕਸਟ ਸਟੈਪ ਕੋਈ ਇਹਦੇ ਵਿੱਚ ਸ਼ਿਕਾਇਤ ਹੋਏਗੀ ਜੀ ਪੰਜਾਬ 'ਚ?
ਪੰਜਾਬ ਵਿੱਚ ਵੀ ਸ਼ਿਕਾਇਤ ਹੋਏਗੀ। ਐਂਡ ਮੈਨੂੰ ਜੋ ਸੁਣਨ ਚ ਆਇਆ ਕਿ ਉੱਥੇ ਉਹਨਾਂ ਦੇ ਪੁਲਿਸ ਜਿਹੜੀ ਘਰ ਪਹੁੰਚ ਗਈ ਹੈ, ਐਂਡ ਮਹਾਰਾਸ਼ਟਰ ਦੇ ਵਿੱਚ ਵੀ ਉਹਨਾਂ ਖਿਲਾਫ ਵੱਡੇ ਲੈਵਲ ਤੇ ਜਿਹੜਾ ਉਹ ਚੱਲ ਰਿਹਾ।
ਅੱਛਾ, ਮਹਾਰਾਸ਼ਟਰ ਦੇ ਸੀਐਮ ਤੱਕਣ ਦਾ ਬਿਆਨ ਆਇਆ, ਕੋਈ ਬਹੁਤ ਛੋਟ ਕੋਈ ਕੋਈ ਛੋਟੀ ਗੱਲ ਨਹੀਂ, ਬਹੁਤ ਵੱਡੇ ਲੈਵਲ ਤੇ ਕਿ ਇੱਕ ਸੂਬੇ ਦਾ ਮੁੱਖ ਮੰਤਰੀ ਹੋਵੇ, ਮਹਾਰਾਸ਼ਟਰ ਵਕਨ ਦੇ ਸੂਬੇ ਦਾ ਮੁੱਖ ਮੰਤਰੀ ਹੋਵੇ, ਤਾਂ ਉਹਦਾ ਬਿਆਨ ਆਉਣਾ, ਇਹਨੂੰ ਕਿਵੇਂ ਵੇਖਦੇ?
ਦੇਖੋ, ਪ੍ਰਧਾਨ ਮੰਤਰੀ ਵੱਲੋਂ ਜਿਹਨੂੰ ਅਵਾਰਡ ਮਿਲਿਆ ਹੋਵੇ, ਸਰਕਾਰ ਉੱਥੇ ਬੀਜੇਪੀ ਦੀ ਹੈ, ਬੈਕਫੁੱਟ ਤੇ ਹੋ ਜਾਂਦਾ। ਲੋਕਾਂ ਦੇ ਵਿੱਚ ਸਨਾਤਨ ਦੀ ਦੇ ਵਿੱਚ ਇਸ ਦਾ ਜਿਹੜਾ ਬਹੁਤ ਵੱਡੇ ਲੈਵਲ ਤੇ ਜਿਹੜਾ ਵਿਦਰੋਹ ਹੈ, ਐਂਡ ਮੈਂ ਸਮਝਦਾ ਕਿ ਉਹਨਾਂ ਨੂੰ ਇਸ ਬਾਰੇ ਸਖਤ ਐਕਸ਼ਨ ਲੈਣਾ ਚਾਹੀਦਾ ਤਾਂ ਜੋ ਅੱਗੇ ਤੋਂ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਨਾ ਹੋਣ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਅੱਜ ਅਸੀਂ ਚਰਚਾ ਕੀਤੀ ਹੈ ਕਿ ਜਿਸ ਤਰੀਕੇ ਦੇ ਨਾਲ ਸਨਾਤਨ ਧਰਮ ਦੇ ਨਾਮ ਦੇ ਉੱਤੇ ਜਿਸ ਤਰੀਕੇ ਦੇ ਨਾਲ ਸ਼ਬਦਾਵਲੀ ਵਰਤੀ ਗਈ ਔਰ ਉਸ ਸ਼ਖਸ ਵੱਲੋਂ ਵਰਤੀ ਗਈ ਜੋ ਕਿ ਖੁਦ ਸਨਾਤਨ ਦੀਆਂ ਗੱਲਾਂ ਕਰਦੇ ਨੇ, ਜੋ ਕਿ ਖੁਦ ਧਰਮ ਦੀਆਂ ਗੱਲਾਂ ਕਰਦੇ ਨੇ, ਬਹੁਤ ਸਾਰੇ ਵੱਡੇ ਵੱਡੇ ਸ਼ੋਜ਼ ਕੀਤੇ ਔਰ ਅੱਜ ਇਹ ਹੈ ਕਿ ਅੱਜ ਉਹਨਾਂ ਦੇ ਸ਼ੋਅ 'ਚ ਜਾਣ ਨੂੰ ਕੋਈ ਤਿਆਰ ਨਹੀਂ। ਵੱਡੇ ਨਾਮ ਕ੍ਰਿਤੀ ਸੈਨਨ, ਵਰੁਣ ਧਵਨ, ਇੱਥੋਂ ਤੱਕ ਕਿ ਕਈ ਵੱਡੇ ਪੋਲੀਟੀਸ਼ੀਅਨ ਤੱਕ ਉਹਨਾਂ ਦੇ ਸ਼ੋਅ 'ਚ ਜਾਂਦੇ ਰਹੇ ਨੇ, ਪਰ ਅੱਜ ਜਿਸ ਤਰੀਕੇ ਦੀ ਬਿਆਨਬਾਜ਼ੀ ਹੋਈ ਹੈ ਉਹ ਇੱਕ ਸ਼ਰਮਸਾਰ ਹੈ। ਦੇਸ਼ ਭਰ ਦੇ ਵਿੱਚ ਚਰਚਾ ਹੈ। ਹੁਣ ਦੇਖਣਾ ਹੋਏਗਾ ਕਿ ਪੰਜਾਬ ਦੇ ਵਿੱਚ ਇਹਦਾ ਕਿਸ ਤਰੀਕੇ ਦੇ ਰਿਜ਼ਲਟ ਸਾਹਮਣੇ ਆਉਂਦੇ ਨੇ, ਲੋਕ ਕੀ ਕਹਿੰਦੇ ਨੇ, ਪਰ ਫਿਲਹਾਲ ਪੰਜਾਬ 'ਚ ਵੀ ਇਸ ਦਾ ਵਿਰੋਧ ਹੋਣਾ ਹੁਣ ਸ਼ੁਰੂ ਹੋ ਗਿਆ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.